ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ Label Sunflower ਬੁਟੀਕ ਤੇ। ਹੋਰ ਕਿੱਦਾਂ ਤੁਸੀਂ ਸਾਰੇ ਠੀਕ ਠਾਕ ਹੈ? ਆਪਾਂ ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ, ਉਹ ਜਿੰਨੇ ਵੀ ਆਪਣੇ ਕੋਲੇ ਇਸ ਟਾਈਮ ਸਪਨ ਦੇ ਜਾਂ ਆਪਣੇ ਕੋਲ ਉਹਦੇ ਪਸ਼ਮੀਨੇ ਦੇ ਸੂਟ ਪਏ ਆ, ਉਹਨਾਂ ਦੀ ਮੈਂ ਸਾਰਿਆਂ ਦੀ ਤੁਹਾਨੂੰ ਵੀਡੀਓ ਦਿਖਾਉਂਗੀ, ਕਿਉਂਕਿ ਇਸ ਟਾਈਮ ਹੁਣ ਠੰਡ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬਾਰਿਸ਼ ਹੋ ਰਹੀ ਹੈ, ਅੱਜ ਸ਼ੁਰੂ ਹੋ ਗਈ ਹੈ। ਤੇ ਮੈਂ ਤੁਹਾਨੂੰ ਜਿੰਨੇ ਨਵੇਂ ਪੁਰਾਣੇ ਜੋ ਵੀ ਸਾਡੇ ਕੋਲ ਸਪਨ 'ਚ ਪਿਆ ਉਹ ਤੁਹਾਨੂੰ ਦਿਖਾਉਣੇ, ਕਿਉਂਕਿ ਅੱਗੋਂ ਸਪਨ ਹੈ ਜਿਹੜੀ ਉਹਦੀ ਸ਼ਾਰਟੇਜ ਚੱਲ ਰਹੀ ਹੈ ਤੇ ਬਹੁਤ ਜ਼ਿਆਦਾ ਸਪਨ ਨਹੀਂ ਮਿਲ ਰਹੀ ਸਾਨੂੰ ਰੂਬੀ ਦੀ। ਹੋਰ ਤਾਂ ਸ਼ਾਇਦ ਮਿਲਦੀਆਂ ਹੋਣਗੀਆਂ ਮਾਰਕੀਟ 'ਚ, ਪਰ ਰੂਬੀ ਦੀ ਸਪਨ ਪਲੇਨ ਹਲੇ ਸਾਨੂੰ ਜ਼ਿਆਦਾ ਮਿਲ ਨਹੀਂ ਰਹੀ। ਤੇ ਜੋ ਵੀ ਮੇਰੇ ਕੋਲ ਪਿਆ ਉਹ ਮੈਂ ਤੁਹਾਨੂੰ ਅੱਜ ਦਿਖਾ ਦੂੰਗੀ ਸਾਰਾ। ਇੱਕ ਵੀਡੀਓ ਆਪਾਂ ਹੋਰ ਪਾਵਾਂਗੇ, ਉਹਦੇ ਤੁਹਾਨੂੰ ਮੈਂ ਸਾਰੇ ਪਾਰਟੀ ਵੇਅਰ ਸੂਟ ਦਿਖਾਉਂਗੀ। ਤੇ ਬਾਕੀ weight loss journey ਦੇ ਵਿੱਚ ਮੈਂ ਲਗਾਤਾਰ ਤੁਰੀ ਜਾ ਰਹੀ ਹਾਂ, ਤੁਰੀ ਜਾ ਰਹੀ ਹਾਂ। ਤੇ ਆਹ ਜਿਹੜਾ ਮੈਂ ਸੂਟ ਪਾਇਆ ਹੈ, ਮੈਨੂੰ ਨਹੀਂ ਪਤਾ ਇਹ ਕਿੰਨੇ ਸਾਲ ਪੁਰਾਣਾ, ਮੈਨੂੰ ਤਾਂ ਇਹ ਯਾਦ ਵੀ ਨਹੀਂ ਹੈਗਾ, ਬਹੁਤ ਬਹੁਤ ਪੁਰਾਣਾ ਸੂਟ ਹੈ। ਤੇ ਇਹ ਮੈਂ ਹੁਣ ਆਪਣੇ ਪੁਰਾਣੇ ਸੂਟ ਕੱਢ ਕੇ ਦੇਖੇ, ਸਾਰੇ ਮੇਰੇ ਸਾਈਜ਼ ਨਾਪ ਹੈਗੇ ਆ। ਤੇ ਬਾਕੀ ਇਹਨਾਂ ਦਾ ਜਿਹੜਾ ਵਰਕ ਹੈ, ਦੇਖੋ ਇਹ ਵਰਕ ਹੈ ਟੋਟਲੀ ਜਿਹੜਾ ਅਲੱਗ ਤਰ੍ਹਾਂ ਦਾ ਵਰਕ ਹੈ। ਇਹ ਜਦੋਂ ਵੀਰ ਜ਼ਾਰਾ ਮੂਵੀ ਆਈ ਸੀਗੀ, ਇਹ ਵੀਰ ਜ਼ਾਰਾ ਮੂਵੀ ਦੇ ਵਿੱਚ ਇਹ ਪ੍ਰੀਤੀ ਜ਼ੈਂਟਾ ਨੇ ਇਹ ਡਰੈਸ ਪਾਈ ਵੀ ਸੀਗੀ ਇਸ ਟਾਈਪ ਦੀ, ਅਸੀਂ ਉਦੋਂ ਇਹ ਬਣਾਇਆ ਸੀਗਾ। ਦੇਖ ਲਓ ਕਿੰਨੇ ਸਾਲ ਹੋ ਗਏ, ਮੇਰੇ ਖਿਆਲ ਕੋਈ ਪਤਾ ਨਹੀਂ ਵੀਹ ਬਾਈ ਸਾਲ ਹੋ ਗਏ ਹੋਣੇ। ਇਹ ਉਹ ਵੀਰ ਜ਼ਾਰਾ ਮੂਵੀ ਦਾ ਡਿਜ਼ਾਈਨ ਹੈ। ਤੇ ਇਹਦਾ ਦੁਪੱਟਾ ਮੈਂ ਵਿੱਚੋਂ ਸਿੰਪਲ ਜਿਹਾ ਹੀ ਰੱਖਿਆ ਸੀਗਾ, ਇਹ ਦੇਖੋ, ਪਰ ਇਹ ਤੇ ਹੈਂਡ ਵਰਕ ਹੋਇਆ ਵਾ ਦੁਪੱਟੇ ਤੇ ਵੀ, ਆ ਦੇਖੋ, ਆ ਦੇਖੋ ਗੋਟਾ ਵਰਕ ਹੋਇਆ ਵਾ। ਤੇ ਸ਼ਰਟ ਤੇ ਵੀ ਸਾਰੀ ਤੇ ਗੋਟਾ ਵਰਕ ਹੋਇਆ ਤੇ ਬਹੁਤ ਬਹੁਤ ਵਧੀਆ ਲੱਗਦਾ। ਤਾਂ ਹੁਣ ਦੇ ਸੂਟਾਂ ਨਾਲੋਂ ਅਲੱਗ ਲੱਗਦਾ, ਪੌਂਚੇ ਤੇ ਵੀ ਵਰਕ ਹੈ ਇਹਦੇ ਦੇਖੋ। ਹੁਣ ਦੇ ਸੂਟਾਂ ਤੋਂ ਇਹ ਅਲੱਗ ਹੈ, ਕਿਉਂਕਿ ਹੁਣ ਇੰਨੀ ਮਿਹਨਤ ਕਰਕੇ ਕੋਈ ਐਮਬ੍ਰੋਇਡਰੀ ਕਰਦਾ ਨਹੀਂ ਹੈਗਾ। ਪਰ ਹਾਂ, ਫਿਰ ਵੀ ਜੇ ਤੁਹਾਨੂੰ ਮੇਰੇ ਕੋਈ ਇਹ ਸੂਟ ਪਸੰਦ ਹੋਣ ਤੇ ਆਪਾਂ ਤੁਹਾਡੇ ਲਈ ਬਣਾ ਵੀ ਸਕਦੇ ਹਾਂ, ਐਡੀ ਕੋਈ ਖਾਸ ਗੱਲ ਨਹੀਂ ਹੈਗੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੇ ਜਾ ਰਹੀ ਹਾਂ ਜਿਹੜੇ ਉਹ ਹੈਗੇ ਆ, ਇਹ ਪਸ਼ਮੀਨੇ ਤੇ ਨਵਾਂ ਹੀ ਡਿਜ਼ਾਈਨ ਹੈ। ਆਹ ਲੈ ਬੇਟਾ ਦਿਖਾ ਇੱਧਰ, ਇਹ ਨਵਾਂ ਹੀ ਡਿਜ਼ਾਈਨ ਹੈ, ਬਿਲਕੁਲ ਸੈਂਟਰ 'ਚ ਹੈ ਇਹ। ਇਹ ਪਸ਼ਮੀਨਾ, ਇਹ ਦੇਖੋ ਜੀ, ਇਹ ਰੂਬੀ ਦੀ ਸਪਨ ਹੈ। ਇਹਦੇ ਚ ਨਾਲ ਪੇਂਟ ਵਰਕ ਦਿੱਤਾ ਅਸੀਂ, ਨਾਲ ਮਸ਼ੀਨ ਵਰਕ ਦਿੱਤਾ ਹੈ, ਸਾਰਾ ਮਸ਼ੀਨ ਵਰਕ ਹੈ। ਇਹ ਰੂਬੀ ਦੀ ਸਪਨ ਹੈ। ਮੈਂ ਤੁਹਾਨੂੰ ਇੱਕ ਇੱਕ ਕਰਕੇ ਇਸ ਕਰਕੇ ਦਿਖਾ ਰਹੀ ਹਾਂ, ਤੁਹਾਨੂੰ ਜੇ ਕੋਈ ਵੀ ਹੋਵੇ ਪਸੰਦ ਹੋਵੇ ਤਾਂ ਤੁਸੀਂ ਇਹਦੀ ਲੈ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ। ਇਹ ਪਸ਼ਮੀਨਾ ਵਾਈਨ ਕਲਰ ਦਾ, ਮੈਂ ਤੁਹਾਨੂੰ ਨਾਲ ਨਾਲ ਫੈਬਰਿਕ ਦੱਸੂੰਗੀ ਵੀ ਕਿਹੜਾ ਹੈਗਾ। ਇਹ ਲਓ ਜੀ, ਆਹ ਰੂਬੀ ਦੀ ਸਪਨ ਹੈ, ਠੀਕ ਹੈ। ਇਹ ਸਾਰੇ ਨਿੱਘੇ ਕੱਪੜੇ ਆ ਜਿਹੜੇ ਹੁਣ ਪੈ ਸਕਦੇ ਤੁਹਾਡੇ, ਆਹ ਦੋ ਤਿੰਨ ਮਹੀਨੇ ਹੁਣੇ ਚੱਲਣਗੇ। ਇਹ ਰੂਬੀ ਦੀ ਸਪਨ ਹੈ, ਸਲਵਾਰ ਬਣੀ ਹੈ ਇਦਾਂ ਹੀ, ਸਲੀਵਸ ਬਣੀਆਂ ਹੈ, ਨੈਕ ਬਣਿਆ ਇਹਦਾ, ਠੀਕ ਹੈ ਜੀ। Red colour, blood red colour ਇਹਦਾ।
ਉਸ ਤੋਂ ਬਾਅਦ ਇਹ ਦੇਖੋ ਮਹਿੰਦੀ ਕਲਰ, ਇਹ ਵੀ ਰੂਬੀ ਦੀ ਸਪਨ ਹੈ। ਇਹ ਲਓ ਜੀ, ਇੱਕ ਹੋਰ ਗ੍ਰੀਨ ਕਲਰ, ਇਹਦਾ ਘੇਰਾ ਬਾਜੂ ਹੈ, ਇਹ ਵੀ ਰੂਬੀ ਦੀ ਸਪਨ ਹੈ। ਇਹ ਵੀ ਸੋਹਣਾ ਕਲਰ ਹੈ, ਡਿਫਰੈਂਟ ਜਿਹਾ ਹੈਗਾ। ਇਹ ਸਲੀਵਸ ਹੈ ਇਹਦਾ, ਉਹ ਸੌਰੀ, ਆਹ ਘੇਰਾ ਇਹਦਾ ਤੇ ਆਹ ਇਹਦੀਆਂ ਸਲੀਵਸ ਹੈ। ਠੀਕ ਹੈ ਜੀ। ਹਾਂ, ਇਸ ਇਹ ਐਕਚੁਅਲੀ ਡਿਜ਼ਾਈਨ ਤੇ ਗਲਾ ਵੀ ਬਣਦਾ। ਜੇ ਤੁਸੀਂ ਕਿਸੇ ਨੇ ਗਲਾ ਬਣਾਉਣਾ ਹੋਇਆ, ਆਪਾਂ ਬਣਾ ਵੀ ਸਕਦੇ ਹਾਂ ਅਕੋਰਡਿੰਗ ਟੂ the size, ਕਿਉਂਕਿ ਹੁਣ ਇੱਦਾਂ ਸਾਨੂੰ ਪਤਾ ਨਹੀਂ ਹੈਗਾ ਸਾਈਜ਼ ਦਾ, ਤੇ ਸਾਈਜ਼ ਦੇ ਹਿਸਾਬ ਨਾਲ ਆਪਾਂ ਗਲਾ ਵੀ ਬਣਾ ਸਕਦੇ ਹਾਂ। ਇਸੇ ਹੀ ਕਲਰ ਦੇ ਵਿੱਚ ਇੱਕ ਹੋਰ ਡਿਜ਼ਾਈਨ ਆ, ਇਹ ਵੀ ਬਰੀਕ ਬਰੀਕ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਦੇਖੋ, ਇਹ ਵੀ ਰੂਬੀ ਦੀ ਸਪਨ ਹੈ। ਠੀਕ ਹੈ ਜੀ। ਅੱਜ ਮੈਂ ਸਾਰੇ ਜਿੰਨੇ ਪਏ ਸੀ ਉਹ ਇਸ ਕਰਕੇ ਦਿਖਾਉਣ ਲੱਗੀ ਹਾਂ ਵੀ ਕਿਉਂਕਿ ਅੱਗੋਂ ਥੋੜ੍ਹਾ ਸ਼ਾਰਟੇਜ ਚੱਲ ਰਹੀ ਹੈ ਤੇ ਇਹਦੇ 'ਚੋਂ ਤੁਹਾਨੂੰ ਸਾਰੀਆਂ ਵੀਡੀਓ ਦੇ ਵਿੱਚੋਂ ਦੇਖਣਾ ਮੁਸ਼ਕਲ ਹੋ ਜਾਂਦਾ। ਇਹ ਨਾਲ ਬਲੌਕ ਪ੍ਰਿੰਟਿੰਗ ਐਂਡ ਪੇਂਟ ਹੈ, ਇਹ ਹੈਂਡ ਪੇਂਟਡ ਹੈ ਤੇ ਨਾਲ ਬਲੌਕ ਪ੍ਰਿੰਟਿੰਗ ਹੈ। ਇਹ ਲਓ ਜੀ, ਇਹ ਕਲੀਆਂ ਦੇ ਨਾਲ ਫਲਾਵਰ ਬਣੇ, ਰੋਜ਼ਸ। ਇਹ ਵੀ ਰੂਬੀ ਦੀ ਸਪਨ ਹੈ। ਇਹ ਡਿਜ਼ਾਈਨ ਆਪਣਾ ਬੜਾ ਪਪੂਲਰ ਹੈ, ਇਹ ਕਈ ਵਾਰੀ ਬਣ ਚੁੱਕਾ। ਸਲਵਾਰ ਦੇ ਪੌਂਚੇ ਤੇ ਵੀ ਵਰਕ ਹੈ ਤੇ ਆ ਨੈਕ ਹੈ, ਪੌਂਚੇ ਤੇ ਵੀ ਵਰਕ ਹੈ। ਇਹ ਵੀ ਰੂਬੀ ਦੀ ਸਪਨ ਹੈ। ਇਹ ਲਓ ਜੀ, ਇਹ ਵੀ ਰੂਬੀ ਦੀ ਸਪਨ ਹੈ। ਇਹਦੇ ਤੇ ਵੀ ਜੇ ਤੁਸੀਂ ਚਾਹੋ ਵਰਕ ਐਡ ਕਰਨਾ, ਹੋਰ ਵਰਕ ਐਡ ਹੋ ਜਾਊਗਾ, ਕਿਉਂਕਿ ਅਸੀਂ ਸਟੈਂਡਰਡ ਜੇ ਸਾਈਜ਼ ਦੇ ਨਾਲ ਬਣਾ ਕੇ ਰੱਖਦੇ ਹਾਂ। ਇਹਦਾ ਨੈਕ ਵੀ ਬਣ ਜਾਊਗਾ, ਇਹਦੇ ਚ ਆਲ ਓਵਰ ਬੂਟੀ ਵੀ ਬਣ ਜਾਊਗੀ, ਇਹ ਚ ਕੁਝ ਵੀ ਬਣ ਜਾਊਗਾ। ਇਹ ਪਸ਼ਮੀਨਾ ਹੈ ਜੀ ਰੂਬੀ ਦਾ, ਇਹ ਲਓ। ਠੀਕ ਹੈ, ਘੇਰਾ ਬਣਿਆ ਇਹ ਇਹ ਰੂਬੀ ਦਾ ਪਸ਼ਮੀਨਾ ਆ ਗਿਆ ਇੱਕ। ਇਹ ਵੀ ਰੂਬੀ ਦਾ ਪਸ਼ਮੀਨਾ। ਇਹ ਡਿਜ਼ਾਈਨ ਵੀ ਕਈ ਵਾਰੀ ਬਣ ਚੁੱਕਾ, ਬੜਾ ਪਸੰਦ ਕੀਤਾ ਜਾਣ ਵਾਲਾ ਡਿਜ਼ਾਈਨ ਹੈ ਇਹ। ਸੋਹਣਾ ਵੀ ਬਹੁਤ ਲੱਗਦਾ ਹੈ, ਡਿਫਰੈਂਟ ਹੈ। ਇਹ ਲਓ, ਇਹ ਫਿਰ ਸਪਨ ਦਾ, ਇਹਦਾ ਵੀ ਘੇਰਾ ਤੇ ਸਲੀਵਸ ਹੈ।
ਇਹ ਰਾਇਲ ਬਲੂ, ਠੀਕ ਹੈ ਜੀ। ਇਹ ਸਾਰੇ ਹੋ ਗਏ ਆਪਣੇ ਗਰਮ ਸੂਟ। ਹਲੇ ਕੁਛ ਕੁ ਸਾਡੇ ਕੋਲੇ ਫੈਬਰਿਕ ਪਿਆ, ਥਾਨ ਪਏ ਆ, ਉਹਦੇ ਚ ਗ੍ਰੇ, ਮਸਟਰਡ, ਪਿੰਕ, ਵਾਈਨ, ਫਰੋਜ਼ੀ ਤੇ ਚਾਕਲੇਟ, ਇਹ ਕਲਰ ਆਪਣੇ ਕੋਲ ਪਏ ਆ। ਤਾਂ ਉਹਨਾਂ ਚੋਂ ਜੇ ਤੁਹਾਨੂੰ ਕੁਛ ਵੀ ਪਸੰਦ ਹੋਵੇ ਤੇ ਕੋਈ ਵੀ ਕਲਰ ਤੁਸੀਂ ਵੀਡੀਓ ਕਾਲ ਕਰਕੇ ਦੇਖ ਸਕਦੇ ਆ। ਤੇ ਬਾਕੀ ਤੁਸੀਂ ਮੈਨੂੰ ਫੋਨ ਕਰੋ, ਮੈਸੇਜ ਕਰੋ ਜਾਂ ਜਿੱਦਾਂ ਮਰਜ਼ੀ, ਤਾਂ ਮੈਂ ਤੁਹਾਨੂੰ ਦੱਸ ਦੂੰਗੀ ਇਹਨਾਂ ਦੀ ਪ੍ਰਾਈਸ ਕੀ ਹੈ। ਤੇ ਤੁਸੀਂ ਕਿਸੇ ਨੂੰ ਸੂਟ ਲੈਣਾ ਤਾਂ ਮੈਨੂੰ ਦੱਸ ਦਿਓ, ਮੈਂ ਕੋਰੀਅਰ ਕਰਾ ਦੂੰਗੀ ਤੁਹਾਨੂੰ। ਤੇ ਬਾਕੀ ਮੇਰੀ ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਪਲੀਜ਼। ਤਾਂ ਅਗਲੀ ਵੀਡੀਓ ਮੈਂ ਤੁਹਾਨੂੰ ਹੁਣੇ ਪਾਉਣੀ ਹੈ ਦੋ ਮਿੰਟ ਦੇ ਵਿੱਚ। ਤਾਂ ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।